ਇਕਵੰਜਾ ਸਾਡੀ ਜੋ ਧੀਆਂ ਹੈ, ਸਾਡੀ ਭੈਣਾਂ ਹੈ, ਪੂਰੇ ਪੰਜਾਬ ਇਲਾਕੇ ਚੋਂ ਇਕੱਠੀਆਂ ਹੋਈਆਂ ਜੀ। ਆਪਣੇ ਲਈ ਤਾਂ ਆਪਾਂ ਸਾਰਾ ਕੁਝ ਜਿੰਦੇ ਆ, ਆਪ ਖਾਂਦੇ, ਆਪਾਂ ਪੀਂਦੇ, ਆਪਾਂ ਘੁੰਮਦੇ ਫਿਰਦੇ, ਪਰ ਪਰਮਾਤਮਾ ਨੇ ਜੋ ਸਾਡੀ ਸੋਚ ਬਖਸ਼ੀ ਹੈ ਕਿ ਦੂਸਰੇ ਦਾ ਭਲਾ ਕਰੋ।
ਕੋਈ ਕਿਸੇ ਦੇ ਗਰੀਬੀ ਬਹੁਤ ਜ਼ਿਆਦਾ ਹੈ, ਕਈਆਂ ਦੇ ਫਾਦਰ ਨਹੀਂ ਹੈ, ਬ੍ਰਦਰ ਨਹੀਂ, ਕੋਈ ਘਰ 'ਚ ਕਮਾਉਣ ਵਾਲਾ ਨਹੀਂ ਹੈਗਾ। ਬਹੁਤ ਅਹ, ਮਨ ਭਰ ਆਉਂਦਾ ਇਹ ਚੀਜ਼ਾਂ ਸੁਣ ਕੇ ਜਦੋਂ ਆਪਾਂ ਇਹਨਾਂ ਪਰਿਵਾਰਾਂ ਨੂੰ ਮਿਲੇ ਆ ਆਪਾਂ।
ਅਸੀਂ ਹਰੇਕ ਦਾ ਦੁੱਖ ਦੇਖ ਰਹੇ ਹਾਂ, ਅਸੀਂ ਹਰੇਕ ਨੂੰ ਸੋਚ ਆਪਣੇ ਵਰਗੀ ਸੋਚ ਕੇ ਦੇਖ ਰਹੇ ਕਿ ਹਰੇਕ ਦੇ ਅਰਮਾਨ ਹੁੰਦੇ, ਹਰੇਕ ਦਾ ਦਿਲ ਹੁੰਦਾ, ਪਰ ਉਸੇ ਸੋਚ ਨੂੰ ਅਸੀਂ ਹੁਣ ਬਰਕਰਾਰ ਰੱਖ ਕੇ ਤਾਂ ਜਿੰਨੀਆਂ ਸਾਡੀਆਂ ਭੈਣਾਂ ਸਾਡਾ ਜੁੜੀਆਂ, ਸਾਡਾ ਪਰਿਵਾਰ ਜਿੰਨਾ ਜੁੜਿਆ, ਤਾਂ ਉਹਨੂੰ ਅਸੀਂ ਹੋਰ ਵੱਧ ਤੋਂ ਵੱਧ ਸਪਨਾ ਉਹਨਾਂ ਦਾ ਪੂਰਾ ਕਰਾਂਗੇ।
ਅੱਜ ਕੱਲ੍ਹ ਦੇਖਿਆ ਜਾਂਦਾ ਹੈ ਕਿ ਪੂਰੀ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਤਰੱਕੀ ਹੋ ਚੁੱਕੀ ਹੈ, ਕਿਉਂਕਿ ਹਜ਼ਾਰਾਂ ਕਿਲੋਮੀਟਰ ਦੂਰ ਤੇ ਅਸੀਂ ਆਪਣਿਆਂ ਨੂੰ ਸੁਣ ਵੀ ਸਕਦੇ ਹਾਂ ਅਤੇ ਦੇਖ ਵੀ ਸਕਦੇ ਹਾਂ, ਪਰ ਕਿਤੇ ਨਾ ਕਿਤੇ ਇੱਕ ਦੁੱਖ ਦੀ ਵੀ ਗੱਲ ਹੈ ਕਿ ਅਸੀਂ ਕੋਲ ਬੈਠੇ ਦਾ ਕਿਸੇ ਦਾ ਦੁੱਖ ਵੀ ਨਹੀਂ ਸਮਝ ਸਕਦੇ। ਤੁਹਾਨੂੰ ਦੱਸ ਦਈਏ ਕਿ ਹੁਣ ਗਰੀਬਾਂ ਦੀ ਕੌਣ ਸੁਣਦਾ, ਕੌਣ ਕਿਸੇ ਦੇ ਲਈ ਕਰਦਾ? ਕਿੱਥੇ ਇੱਕ ਕੁੜੀ ਦਾ ਵਿਆਹ ਕਰਨਾ ਔਖਾ ਹੋ ਜਾਂਦਾ ਹੈ, ਕਿਉਂਕਿ ਬਹੁਤ ਗਰੀਬ ਇਦਾਂ ਦੇ ਪਰਿਵਾਰ ਨੇ ਜਿਹੜੇ ਇੱਕ ਕੁੜੀ ਦੇ ਵਿਆਹ ਨੂੰ ਵੀ ਬਹੁਤ ਕੁਝ ਕਰਦੇ ਨੇ, ਪਰ ਉਹਨਾਂ ਦਾ ਵਿਆਹ ਦੇ ਵਿੱਚ ਕਹਿੰਦੇ ਨੇ ਦਹੇਜ ਦਾ ਸਮਾਨ ਵੀ ਪੂਰਾ ਨਹੀਂ ਹੁੰਦਾ। ਹੁਣ ਇਕਵੰਜਾ ਵਿਆਹ ਹੋਣ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜਿਹੜੀ ਗਰੀਬ ਪਰਿਵਾਰ ਦੀਆਂ ਕੁੜੀਆਂ ਨੇ, ਇਕਵੰਜਾ ਵਿਆਹ ਇਕੱਠੇ ਹੋਣ ਜਾ ਰਹੇ ਨੇ ਕੁਰਾਲੀ ਇਲਾਕੇ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਦੀਪੂ ਸ਼ਰਮਾ ਯਾਨੀ ਦੀਪੂ ਕੁਰਾਲੀ ਜੀ ਇਹ ਕੰਮ ਕਰ ਰਹੇ ਨੇ। ਹੁਣ ਆਪਾਂ ਉਹਨਾਂ ਦੇ ਨਾਲ ਹੀ ਗੱਲਬਾਤ ਕਰਨਾ ਪਹੁੰਚੇ ਹੋਏ ਹਾਂ। ਬਾਈ ਸਤੰਬਰ ਨੂੰ ਪ੍ਰੋਗਰਾਮ ਰੱਖਿਆ ਜਾ ਰਿਹਾ, ਸੋ ਸਵਾਗਤ ਕਰਦੇ ਹਾਂ ਪਹਿਲਾਂ ਤਾਂ ਦੀਪੂ ਕੁਰਾਲੀ ਜੀ ਦਾ ਅਤੇ ਉਹਨਾਂ ਦੇ ਦੋਸਤ ਹਰਮਨ ਸਰਪੰਚ ਜੀ ਦਾ। ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਤੁਹਾਡਾ ਪ੍ਰੈਸ ਦਾ ਧੰਨਵਾਦ ਕਰਦੇ ਹਾਂ ਵੀ ਸਮਾਂ ਕੱਢ ਕੇ ਸਾਡੇ ਕੋਲ ਆਏ ਆ, ਸਾਡੀ ਜੋ ਆਵਾਜ਼ ਅੱਗੇ ਪਹੁੰਚਾਉਣ ਵਾਸਤੇ।
ਅਮ ਦੀਪੂ ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦਾ, ਕਿਉਂਕਿ ਇੱਕ ਕੁੜੀ ਦਾ ਵਿਆਹ ਕਰਨਾ ਬੜਾ ਔਖਾ ਹੋ ਜਾਂਦਾ ਹੈ ਔਰ ਤੁਸੀਂ ਪੂਰੀ ਇਕਵੰਜਾ ਕੁੜੀਆਂ ਦੇ ਵਿਆਹ ਕਰ ਰਹੇ ਹੋ।
ਦੇਖੋ ਜੀ, ਕਰਾਣੇ ਵਾਲਾ ਪ੍ਰਮਾਤਮਾ ਹੈ ਜੀ, ਅਸੀਂ ਕੌਣ ਹੁੰਦੇ ਜੀ? ਇੱਕ ਜਰੀਆ ਹੁੰਦਾ ਜੀ ਜਿਹੜਾ ਪ੍ਰਮਾਤਮਾ ਨੇ ਸਾਨੂੰ ਅੱਗੇ ਕਰਿਆ ਹੋਇਆ ਜੀ।
ਅੱਛਾ ਸਰਪੰਚ ਸਾਹਿਬ, ਤੁਸੀਂ ਦੱਸੋ ਕਿ ਕਿਸ ਤਰ੍ਹਾਂ ਜੁੜਨਾ ਹੋਇਆ ਹੈ ਦੀਪੂ ਭਾਜੀ ਦੇ ਨਾਲ, ਕਿੰਨਾ ਕੁ ਲੰਮੇ ਸਮੇਂ ਤੋਂ ਤੁਸੀਂ ਇਕੱਠੇ ਕੰਮ ਕਰ ਰਹੇ ਹੋ?
ਦੀਪਕ ਜੀ ਮੇਰਾ ਛੋਟਾ ਭਰਾ, ਬਹੁਤ ਲੰਬੇ ਸਮੇਂ ਤੋਂ ਅਸੀਂ ਇਕੱਠੇ ਰਹਿੰਦੇ ਆ ਰਹੇ ਹਾਂ।
ਹੂੰ
ਹਰੇਕ ਕਾਰਜ, ਜਿੰਨੇ ਵੀ ਕਾਰਜ ਹੋਏ, ਐਮਪੀ ਸ਼ਿਪ 'ਚ ਖੜੇ ਆ ਜਾਂ ਹੋਰ ਵੀ ਖੂਨਦਾਨ ਕੈਂਪ ਸਮੇਂ ਸਿਰ ਲਗਾਉਂਦੇ ਰਹਿੰਦੇ ਆ, ਤੇ ਇਹ ਕਾਰਜ ਲੈ ਕੇ ਆਏ ਤੇ ਆਪਾਂ ਸਾਰੇ ਵੱਧ ਚੜ੍ਹ ਕੇ ਜਿੰਨੇ ਵੀ ਭਰਾ ਸਾਰੇ ਇਕੱਠੇ ਹੋ ਗਏ ਕਾਰਜ ਨੂੰ ਸਿਰੇ ਚੜਾਵਾਂਗੇ।
ਅੱਛਾ ਅੱਛਾ ਦੀਪੂ ਭਾਜੀ, ਤੁਹਾਡੀ ਯਾਨੀ ਟੀਮ ਦੇ ਵਿੱਚ ਕਿੰਨੇ ਕੁ ਲੋਕ ਜੁੜੇ ਹੋਏ ਨੇ ਜਿਹੜੇ ਇਸ ਨੂੰ ਪ੍ਰੋਗਰਾਮ ਨੂੰ ਸਿਰੇ ਚੜਾ ਰਹੇ ਨੇ?
ਦੇਖੋ ਜੀ, ਟੀਮ ਦੇ ਵਿੱਚ ਤਾਂ ਹੁਣ ਮੈਂ ਕਹਿ ਨਹੀਂ ਸਕਦਾ, ਅਣਗਿਣਤ, ਜਿਵੇਂ ਅਸੀਂ ਕਹਿ ਦਈਏ ਪੂਰੇ ਪੰਜਾਬ ਦੇ ਭਰਾਵਾਂ ਦਾ, ਪੂਰੇ ਸਾਡੇ ਬਜ਼ੁਰਗਾਂ ਦਾ, ਸਭ ਦਾ ਆਸ਼ੀਰਵਾਦ ਹੈ ਐਨ ਆਰ I ਭਰਾਵਾਂ ਦਾ ਜੀ।
ਹੁਣ ਸਾਨੂੰ ਡੇਲੀ ਫੋਨ ਆ ਰਹੇ ਹੈ ਜੀ। ਦੇਖੋ, ਇਕਵੰਜਾ ਸਾਡੀ ਜੋ ਧੀਆਂ ਹੈ, ਸਾਡੀ ਭੈਣਾਂ ਹੈ, ਪੂਰੇ ਪੰਜਾਬ ਇਲਾਕੇ 'ਚੋਂ ਇਕੱਠੀਆਂ ਹੋਈਆਂ ਜੀ। ਬਾਰਡਰ ਏਰੀਆ ਤੋਂ ਲੈ ਕੇ ਪੂਰੇ ਪੰਜਾਬ ਤੱਕ ਸਾਡੇ ਹਲਕੇ ਦੀਆਂ ਵੀ ਕਮ ਸੇ ਕਮ ਪੱਚੀ ਤੀਹ ਲੜਕੀਆਂ ਸਾਡੀਆਂ ਜੋ ਕਿ ਸਾਡੇ ਕੰਟੈਕਟ ਹੋਈ ਹੈ, ਜੋ ਆਪਾਂ ਰਜਿਸਟਰ ਕਰਾਈ ਹੈ ਜੀ।
ਅੱਛਾ, ਕਿੰਨੇ ਕੁ ਲੋਕਾਂ ਦਾ ਪ੍ਰੋਗਰਾਮ ਰੱਖਿਆ ਗਿਆ? ਕਿਉਂਕਿ ਇਕਵੰਜਾ ਕੁੜੀਆਂ, ਉਹਨਾਂ ਦੇ ਰਿਸ਼ਤੇਦਾਰ, ਉਹਨਾਂ ਦੇ ਪਰਿਵਾਰ, ਦੂਜੇ ਦੇ ਵੀ ਪਰਿਵਾਰ ਤੇ ਆਪਣੇ ਹੋਰ ਵੱਡੇ ਵੱਡੇ ਲੀਡਰ ਆ ਰਹੇ ਨੇ, ਕਿੰਨੇ ਕੁ ਲੋਕਾਂ ਦਾ ਇੰਤਜ਼ਾਮ ਰੱਖਿਆ ਗਿਆ?
ਦੇਖੋ, ਜੋ ਕਿ ਇਕਵੰਜਾ ਸਾਡੀ ਭੈਣਾਂ ਹੈ, ਅਸੀਂ ਕਮ ਸੇ ਕਮ ਚਾਰ ਪੰਜ ਹਜ਼ਾਰ ਬੰਦੇ ਦੀ ਗੈਦਰਿੰਗ ਸਾਡੀ ਉੱਥੇ ਅਰੇਂਜ ਹੋਈ ਹੋਈ ਹੈ ਜੀ।
ਹੋਣ ਦੀ ਸੰਭਾਵਨਾ।
ਜੀ
ਹਾਂਜੀ, ਹੁਣ ਸਮਾਂ ਵੱਧ ਵੀ ਸਕਦੀ ਹੈ ਜੀ। ਦੇਖੋ, ਪਰ ਆਪਾਂ ਇੱਕ ਗੱਲ ਚੀਜ਼ ਕਹਿੰਦੇ ਆ, ਜੋ ਕਿ ਸਾਡੇ ਵਿਆਹ ਹੋਣ ਜਾ ਰਹੇ ਰੰਗੀ ਪੈਲਸ ਜੋ ਕਿ ਕੁਰਾਲੀ ਮੋਰਿੰਡੇ ਰੋਡ ਤੇ, ਉਸ ਤੇ ਵਿਆਹ ਹੋ ਰਹੇ ਹੈ।
ਜੀ
ਦੇਖੋ, ਹਰੇਕ ਭੈਣ ਦਾ ਸਾਡੀ ਸੁਪਨਾ ਹੁੰਦਾ, ਹਰੇਕ ਸਾਡੇ ਬਜ਼ੁਰਗਾਂ ਦਾ ਸੁਪਨਾ ਹੁੰਦਾ ਕਿ ਦੇਖੋ ਸਾਡਾ ਸਾਡੀ ਭੈਣ ਦਾ, ਸਾਡੀ ਧੀ ਦਾ ਵੱਧ ਚੜ੍ਹ ਕੇ ਲੋਕਾਂ ਵਾਂਗ ਜਿਵੇਂ ਸਾਰੀ ਪਾਰਟੀ ਦੇ ਲਓ ਉਵੇਂ ਵਿਆਹ ਹੋਵੇ।
ਜੀ
ਸਮਾਂ ਕੁਛ ਏਦਾਂ ਦਾ ਆ ਜਾਂਦਾ ਹੈ, ਹਾਲਾਤ ਕੁਛ ਏਦਾਂ ਦੇ ਹੋ ਜਾਂਦੇ, ਚਲੋ ਉਤਾਰ ਚੜ੍ਹਾਅ ਬਣਿਆ ਹੈ, ਪਰ ਉਹ ਸੁਪਨਾ ਦੇਖੋ ਜੀ, ਆਪਣੇ ਲਈ ਤਾਂ ਆਪਾਂ ਸਾਰਾ ਕੁਝ ਜਿੰਦੇ ਆ, ਆਪ ਖਾਂਦੇ, ਆਪਾਂ ਪੀਂਦੇ, ਆਪਾਂ ਘੁੰਮਦੇ ਫਿਰਦੇ, ਪਰ ਪਰਮਾਤਮਾ ਨੇ ਜੋ ਸਾਡੀ ਸੋਚ ਬਖਸ਼ੀ ਹੈ ਕਿ ਦੂਸਰੇ ਦਾ ਭਲਾ ਕਰੋ, ਅਗਰ ਕਿਸੇ ਦਾ ਭਲਾ ਕਰੋਗੇ ਪਰਮਾਤਮਾ ਤੁਹਾਡਾ ਖੁਦ ਭਲਾ, ਸਭ ਦਾ ਸਾਥ ਦਿੰਦਾ ਪਰਮਾਤਮਾ।
ਹੂੰ ਗੱਲ ਸਹੀ ਹੈ, ਬਹੁਤ ਵੱਡੀ ਤੁਸੀਂ ਗੱਲ ਕਹੀ। ਵੈਸੇ ਵੀ ਹਰ ਇੱਕ ਗਰੀਬ ਪਰਿਵਾਰ ਦੇ ਬੱਚੇ ਦਾ ਸੁਪਨਾ ਹੁੰਦਾ ਹੈ ਕਿ ਅਸੀਂ ਪੈਲਸ ਦੇ ਵਿੱਚ ਵਿਆਹ ਕਰਾਈਏ।
ਬਿਲਕੁਲ ਜੀ।
ਸਰਪੰਚ ਸਾਹਿਬ, ਮੈਂ ਤੁਹਾਡੇ ਤੋਂ ਸਵਾਲ ਲਵਾਂਗਾ, ਜਿਸ ਤਰ੍ਹਾਂ ਦੇਖਿਆ ਜਾਂਦਾ ਕਿ ਬਹੁਤ ਸਾਰੇ ਯਾਨੀ ਜਿੱਦਾਂ ਅਦਰ ਕਾਸਟ ਦੇ ਹੁੰਦੇ ਨੇ, ਯਾਨੀ ਅਲੱਗ-ਅਲੱਗ ਬਿਰਾਦਰੀ ਦੇ ਹੁੰਦੇ ਨੇ, ਯਾਨੀ ਕਿਸ ਤਰ੍ਹਾਂ ਦਾ ਪ੍ਰੋਗਰਾਮ ਰੱਖਿਆ ਗਿਆ ਹੈ ਕਿ ਕਈ ਮੁਸਲਮਾਨ ਭਾਈਚਾਰਾ ਹੁੰਦਾ ਹੈ, ਹਿੰਦੂ ਭਾਈਚਾਰਾ ਹੁੰਦਾ ਹੈ, ਕ੍ਰਿਸਚਨ ਹੁੰਦਾ ਹੈ, ਤਰ੍ਹਾਂ ਤਰ੍ਹਾਂ ਦੇ, ਤੁਸੀਂ ਕਿੱਦਾਂ ਦਾ ਪ੍ਰੋਗਰਾਮ ਯਾਨੀ ਫੇਰਿਆਂ ਨੂੰ ਲੈ ਕੇ ਜਾਂ ਲਾਵਾਂ ਨੂੰ ਲੈ ਕੇ ਕਿਹੜਾ ਇੱਕ ਰੱਖਿਆ ਗਿਆ? ਤੁਹਾਡੇ ਤੋਂ ਸਵਾਲ ਹੈ।
ਇਹਦੇ ਵਿੱਚ ਆਪਾਂ ਸਾਰੇ ਹੀ ਜੋ ਲਾਵਾਂ ਵਾਲੇ ਨੇ ਉਹਨਾਂ ਲਈ ਅ, ਅਲੱਗ ਪ੍ਰਬੰਧ ਹੈ, ਜੋ ਮੁਸਲਿਮ ਭਾਈਚਾਰੇ ਤੋਂ ਉਹਨਾਂ ਨੂੰ ਅਲੱਗ ਪ੍ਰਬੰਧ ਕਰਾਂਗੇ।
ਹੂੰ
ਜੋ ਜੋ ਕਾਸਟ ਜਿਵੇਂ ਜਿਵੇਂ ਉਹ- ਉਹਦੇ ਚ ਆਉਣਗੇ, ਆਪਾਂ ਉਹ ਸਾਰਿਆਂ ਦਾ ਉਵੇਂ ਹੀ ਪ੍ਰਬੰਧ ਕਰਾਂਗੇ।
ਹੂੰ
ਕਿਸੇ ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆਊਗੀ ਇਸ ਚੀਜ਼ ਲਈ ਵੀ ਆਪਾਂ ਸਿਰਫ ਅਮ, ਸਿੱਖਾਂ ਲਈ ਜਾਂ ਆਪਾਂ ਆਨੰਦ ਕਾਰਜ ਹੀ ਕਰਾਉਣੇ ਆ ਸਿਰਫ, ਨਹੀਂ, ਆਪਾਂ ਸਾਰੇ ਹੀ ਅ, ਭਾਈਚਾਰੇ ਨੂੰ ਨਾਲ ਲੈ ਕੇ ਚੱਲਾਂਗੇ।
ਬਹੁਤ ਵਧੀਆ ਤੁਸੀਂ ਗੱਲ ਕਹੀ। ਅੱਛਾ ਦੀਪੂ ਭਾਜੀ, ਜਿਸ ਤਰ੍ਹਾਂ ਦੇਖਿਆ ਜਾਂਦਾ ਕਿ ਦਹੇਜ ਦੀ ਗੱਲ ਹੁੰਦੀ ਹੈ, ਹਰ ਕਿਸੇ ਕੁੜੀ ਦਾ ਇਹ ਹੁੰਦਾ ਕਿ ਸਾਨੂੰ ਇਹ ਚੀਜ਼ ਹੋਵੇ, ਇਹ ਚੀਜ਼ ਹੋਵੇ, ਤੁਹਾਡੇ ਵੱਲੋਂ ਯਾਨੀ ਕੀ ਕੁਝ ਦਿੱਤਾ ਜਾ ਰਿਹਾ ਕੁੜੀ ਨੂੰ?
ਇੱਕ ਮੈਂ ਥੋੜੀ ਗੱਲ ਕੱਟਣਾ ਚਾਹੁੰਦਾ, ਆਪਾਂ ਦਹੇਜ ਨਹੀਂ ਸਮਾਨ ਦੇ ਰਹੇ,
ਜੀ ਜੀ
ਅਸੀਂ ਲੋੜਵੰਦ ਸਮਾਨ ਲੋੜ
ਆਪਾਂ ਲੋੜ ਲੋੜੀਂਦਾ ਚੀਜ਼ਾਂ, ਜ਼ਰੂਰਤ ਜ਼ਰੂਰਤ।
ਜ਼ਰੂਰਤਮੰਦ। ਅੱਛਾ
ਜਿਹੜਾ ਜ਼ਰੂਰਤਮੰਦ ਸਮਾਨ ਹੈ, ਦੇਖੋ ਜੀ, ਸਭ ਤੋਂ ਪਹਿਲਾਂ ਜੋ ਨੀਡ ਹੁੰਦੀ ਹੈ, ਬੈੱਡ ਤੋਂ ਲੈ ਕੇ ਅਲਮਾਰੀ ਤੇ ਲੈ ਕੇ ਸੂਟਾਂ ਲੈ ਕੇ ਮੇਕਅਪ ਕਿੱਟਾਂ ਤੇ ਲੈ ਕੇ ਹਰੇਕ ਚੀਜ਼ ਜੋ ਵੀ ਪ੍ਰਮਾਤਮਾ ਨੂੰ ਕਿਰਪਾ ਨਾਲ ਸਭ ਦੇ ਸਹਿਯੋਗ ਨਾਲ ਇਹ ਆਪਾਂ ਹਰੇਕ ਚੀਜ਼ ਉਹਨਾਂ ਨੂੰ ਦੇ ਰਹੇ ਆ। ਗੱਲ ਹੋਰ ਕਹਿਣਾ ਚਾਹੁੰਦਾ, ਅਲੱਗ-ਅਲੱਗ ਤਰ੍ਹਾਂ ਦੇ ਕਲਾਕਾਰ ਆ ਰਹੇ ਆ ਜੀ।
ਹੂੰ
ਹਾਂਜੀ, ਪੂਰਾ ਮਤਲਬ ਕਿ ਜਿਵੇਂ ਆਪਾਂ ਕਹਿ ਦਈਏ, ਜਿਵੇਂ ਆਪਾਂ ਆਪਣਾ ਵਿਆਹ ਕਰਦੇ ਆ, ਸਾਰੇ ਭਰਾਵਾਂ ਨਾਲ ਜੁੜੇ ਹੋਏ ਆ, ਉਸ ਲੈਵਲ ਦਾ ਵਿਆਹ ਹੋ ਰਿਹਾ ਜੀ। ਸਭ ਦਾ ਸਹਿਯੋਗ ਹੈ, ਸਭ ਦਾ ਸਾਥ ਹੈ, ਪ੍ਰਮਾਤਮਾ ਦੀ ਸਭ ਤੇ ਬੜੀ ਮਿਹਰ ਹੈ ਜੀ ਕਿ ਸਾਡਾ ਜੋ ਇਹ ਕਾਰਜ ਹੋਣ ਜਾ ਰਿਹਾ। ਬਸ ਇੱਕ ਪ੍ਰਮਾਤਮਾ ਵੱਲੋਂ, ਸਾਰੇ ਸਾਡੇ ਵੀਰਾਂ ਵੱਲੋਂ ਜੋ ਸਾਡਾ ਲਾਈਵ ਦੇਖ ਰਹੇ ਆ, ਇਸ ਟਾਈਮ ਸਾਡੇ ਕੋਲ ਇਕਵੰਜਾ ਪਲੱਸ ਜੋੜੇ ਹੋ ਗਏ ਹੈ।
ਜੀ
ਅਗਰ ਕੋਈ ਲੋੜਵੰਦ ਪਰਿਵਾਰ ਹੈ ਤਾਂ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਆ ਇਸ ਵੀਡੀਓ ਰਾਹੀਂ, ਜਾਂ ਅਸੀਂ ਨੰਬਰ ਵੀ ਆਪਣਾ ਸ਼ੇਅਰ ਕਰ ਸਕਦੇ ਆ। ਸਾਨੂੰ ਅਗਰ ਸਾਡੇ ਸੱਠ ਵੀ ਹੁੰਦੇ ਆ, ਪੈਂਹਠ ਵੀ ਹੁੰਦੇ ਆ, ਸਾਨੂੰ ਕੋਈ ਦਿੱਕਤ ਨਹੀਂ ਹੈ।
ਕਿਆ
ਪ੍ਰਮਾਤਮਾ ਦੀ ਕਿਰਪਾ, ਸਾਰੇ ਭਰਾਵਾਂ ਦਾ ਸਾਥ ਹੈ ਜੀ।
ਕਿਆ ਬਾਤ ਹੈ, ਬਹੁਤ ਵਧੀਆ ਤੁਸੀਂ ਗੱਲ ਕਹੀ।
ਤੇ
ਅੱਛਾ, ਜਿਹੜਾ ਇਹ ਪ੍ਰੋਗਰਾਮ ਰੱਖਿਆ ਜਾ ਰਿਹਾ, ਇਹ ਪਾਰਟੀਆਂ ਤੋਂ ਉੱਠ ਕੇ ਕਿਹੜੀ ਪਾਰਟੀ ਦੇ ਨਾਲ ਜੁੜੇ ਹੋਏ ਹੋ ਜਾਂ ਤਾਂ ਫਿਰ ਪਾਰਟੀ ਦੇ ਉੱਪਰ ਉੱਠ ਕੇ ਤੁਸੀਂ ਕਰ ਰਹੇ ਹੋ? ਤੁਹਾਡੇ ਤੋਂ ਸਵਾਲ।
ਇਹ ਪਾਰਟੀਆਂ ਤੋਂ ਉੱਤੇ ਉੱਠ ਕੇ ਕਰ ਰਹੇ ਹਾਂ, ਕੋਈ ਪਾਰਟੀਬਾਜ਼ੀ ਨਹੀਂ, ਕੋਈ ਵੀ ਸ਼ਾਮਲ ਨਹੀਂ ਹੈਗਾ।
ਹੂੰ
ਸੱਦਾ ਆਪਾਂ ਸਾਰੀਆਂ ਪਾਰਟੀਆਂ ਨੂੰ ਦਿੱਤਾ, ਕੋਈ ਵੀ ਇਸ 'ਚ ਸ਼ਾਮਲ ਹੋ ਸਕਦਾ।
ਹੂੰ
ਤੇ ਜਿਹੜੀ ਮੈਂ ਤੁਹਾਨੂੰ ਗੱਲ ਐਡ ਔਨ ਕਰਨਾ ਚਾਹੁੰਦਾ ਜੀ, ਕੋਈ ਸਾਡਾ ਪਰਸਨਲ ਪ੍ਰੋਗਰਾਮ ਨਹੀਂ ਹੈਗਾ, ਉੱਥੇ ਸਾਰਿਆਂ ਲਈ ਖੁੱਲ੍ਹਾ ਸੱਦਾ ਏ, ਕੋਈ ਵੀ ਉੱਥੇ ਆ ਕੇ ਸੇਵਾ ਕਰ ਸਕਦਾ ਏ।
ਜੀ ਜੀ
ਪਰਸਨਲੀ ਕੋਈ ਕਿਸੇ ਨੂੰ ਕੋਈ ਚੀਜ਼ ਦਾਨ ਦੇਣੀ ਚਾਹੁੰਦਾ, ਆਪਣੇ ਵੱਲੋਂ ਕੁਝ ਵੀ ਆ ਕੇ ਕਰ ਸਕਦਾ। ਸਾਡਾ ਕੋਈ ਪਰਸਨਲੀ ਕੋਈ ਪਰਿਵਾਰਕ ਨਹੀਂ ਹੈਗਾ, ਕੋਈ ਸਾਡਾ ਕੋਈ ਇਲੈਕਸ਼ਨ ਦੇ ਮੁੱਦੇ ਤੇ ਨਹੀਂ ਹੈਗਾ ਵੀ ਅਸੀਂ ਇਲੈਕਸ਼ਨ ਕਰਕੇ ਇਹ ਚੀਜ਼ ਕਰ ਰਹੇ ਹਾਂ।
ਹੂੰ
ਇਹ ਸਿਰਫ ਸੇਵਾ ਦੇ ਮਹੱਤਵ ਦੇ ਹੈ।
ਜੀ, ਗੱਲ ਸਹੀ ਹੈ ਜੀ। ਅੱਛਾ ਦੀਪੂ ਸਰ, ਦੇਖਿਆ ਜਾਂਦਾ ਹੈ ਕਿ ਅੱਜ ਗਰੀਬ ਪਰਿਵਾਰਾਂ ਦੇ ਵਿੱਚ ਐਦਾਂ ਦਾ, ਯਾਨੀ ਬਹੁਤ ਸਾਰੇ ਇਦਾਂ ਦੇ ਹੁੰਦੇ, ਚਾਹੇ ਪਰਿਵਾਰਾਂ ਦੀ ਗੱਲ ਕਰ ਲਈਏ, ਆਪਣੀ ਧੀਆਂ ਨੂੰ ਯਾਨੀ ਕਹਿੰਦੇ ਨੇ ਕਿ ਵਿਆਹ ਕਰਾਉਣ ਤੋਂ ਵੀ ਬੜੇ ਵਾਂਝੇ ਹੋਏ। ਤੁਹਾਡੇ ਤੋਂ ਇਹ ਜਿਹੜੀ ਯਾਨੀ ਕਦਮ ਚੁੱਕਿਆ ਗਿਆ, ਇਹ ਪਹਿਲਾਂ ਵੀ ਤੁਸੀਂ ਕੀਤੇ ਨੇ ਜਾਂ ਫਿਰ ਇਹ ਕਿਸੇ ਦੀ ਸੋਚ ਦੇ ਮੁਤਾਬਕ, ਜਾਂ ਤੁਹਾਡੇ, ਕਿਉਂਕਿ ਤੁਸੀਂ ਨੌਜਵਾਨ ਹੋ ਹਜੇ, ਹੈ ਨਾ, ਨੌਜਵਾਨ ਪੀੜ੍ਹੀ ਹੈ, ਕਿਉਂਕਿ ਇਦਾਂ ਦੀ ਸੋਚ ਨੌਜਵਾਨਾਂ ਦੀ ਇਹ ਹੋ ਸਕਦੀ ਹੈ, ਕਿਉਂਕਿ ਅੱਜ ਗਰੀਬੀ ਦਾਅਵੇ ਦੇ ਵਿੱਚ ਪੰਜਾਬ ਦੇ ਵਿੱਚ ਇਹ ਚੀਜ਼ਾਂ ਅਕਸਰ ਹੀ ਕਰਦੇ ਨੇ, ਵੱਡੇ ਵੱਡੇ ਲੋਕ ਕਰਦੇ ਨੇ, ਪਰ ਕਹਿੰਦੇ ਨੇ ਇਹ ਗਰੀਬਾਂ ਬਾਰੇ ਨਹੀਂ ਸੋਚਦਾ। ਹੁਣ ਵੀ ਜਿਹੜੀ ਪਾਣੀ ਨੂੰ ਲੈ ਕੇ ਮਹਾਮਾਰੀ ਆਈ ਹੈ, ਹਰੇਕ ਹੀ ਕੋਈ ਟਰੈਕਟਰ ਵੰਡ ਰਿਹਾ, ਕੋਈ ਜ਼ਮੀਨਾਂ ਨੂੰ ਲੈ ਕੇ ਕੋਈ ਕੁਛ ਦੇ ਰਿਹਾ ਕੁਛ, ਪਰ ਆਮ ਬੰਦੇ ਵਾਸਤੇ ਕੁਛ ਨਹੀਂ ਕਰ ਰਿਹਾ। ਪਰ ਤੁਸੀਂ ਗਰੀਬਾਂ ਬਾਰੇ ਸੋਚਿਆ, ਗਰੀਬਾਂ ਦੀ ਧੀਆਂ ਬਾਰੇ ਸੋਚਿਆ, ਕਿਵੇਂ ਸੋਚਿਆ?
ਮੈਂ ਤੁਹਾਨੂੰ ਇੱਕ ਗੱਲ ਕਹੂੰਗਾ ਜੀ, ਅਸੀਂ ਵੀ ਦੇਖੋ ਜੀ, ਨਾ ਤਾਂ ਕੋਈ ਸਾਡੀ ਕੋਈ ਪੋਲੀਟੀਕਲ ਫੈਮਿਲੀ ਹੈ, ਨਾ ਕੋਈ ਅਸੀਂ ਬਹੁਤ ਰਈਸ ਹੈ ਪਿੱਛੇ ਦੇ, ਠੀਕ ਹੈ।
ਹੂੰ
ਅਸੀਂ ਵੀ ਗਰੀਬੀ ਤੋਂ ਉੱਠ ਕੇ ਉਰੇ ਤੱਕ ਪਹੁੰਚੇ ਹੈ। ਜੋ ਦੁੱਖ ਹੈ ਨੀਚੇ ਤੋਂ ਉੱਪਰ, ਜਿਹੜਾ ਗਰੀਬੀ ਦਾ ਦੁੱਖ, ਜਿਹੜਾ ਬੰਦਾ ਡਾਊਨ ਟੂ ਅਰਥ ਨੀਚੇ ਤੋਂ ਉੱਪਰ ਤੱਕ ਉੱਠਦਾ, ਉਹੀ ਸਮਝ ਸਕਦਾ।
ਹੂੰ
ਬਸ ਉਹ ਜੋ ਦਰਦ, ਦੁੱਖ ਦਰਦ ਸਾਡੇ ਦਿਲ 'ਚ ਬੈਠਾ ਹੈ, ਅਸੀਂ ਹਰੇਕ ਦਾ ਦੁੱਖ ਦੇਖ ਰਹੇ, ਅਸੀਂ ਹਰੇਕ ਨੂੰ ਸੋਚ ਆਪਣੇ ਵਰਗੀ ਸੋਚ ਕੇ ਦੇਖਦੇ ਕਿ ਹਰੇਕ ਦੇ ਅਰਮਾਨ ਹੁੰਦੇ, ਹਰੇਕ ਦਾ ਦਿਲ ਹੁੰਦਾ, ਪਰ ਉਸ ਸੋਚ ਨੂੰ ਅਸੀਂ ਹੁਣ ਬਰਕਰਾਰ ਰੱਖ ਕੇ ਤਾਂ ਜਿੰਨੀਆਂ ਸਾਡੀਆਂ ਭੈਣਾਂ ਸਾਡਾ ਜੁੜੀਆਂ, ਸਾਡਾ ਪਰਿਵਾਰ ਜਿੰਨਾ ਜੁੜਿਆ, ਤਾਂ ਉਹਨੂੰ ਅਸੀਂ ਹੋਰ ਵੱਧ ਤੋਂ ਵੱਧ ਸੁਪਨਾ ਉਹਨਾਂ ਦਾ ਪੂਰਾ ਕਰਾਂਗੇ। ਸੁਪਨੇ ਹਰੇਕ ਬੰਦਾ ਦੇਖਦਾ ਹੈ ਜੀ, ਹਰੇਕ ਦੇ ਫਰਜ਼ ਬਣਦਾ ਦੇਖਣਾ, ਪਰ ਪ੍ਰਮਾਤਮਾ ਨੇ ਸਾਡੀ ਡਿਊਟੀ ਲਾਈ ਹੈ ਕਿ ਤੁਸੀਂ ਇੱਕ ਧੱਕਾ ਜਰੀਆ ਬਣਾਏ ਸਾਰੇ ਭਰਾਵਾਂ ਨੂੰ ਕਿ ਤੁਸੀਂ ਅੱਗੇ ਹੋ ਕੇ ਇਹਨਾਂ ਸਾਰਾ ਸੁਪਨਾ ਪੂਰਾ ਕਰੋ।
ਹੂੰ
ਇਹਨਾਂ ਦਾ ਵਿਆਹ ਜੋ ਜਿੰਨਾ ਹੋ ਸਕੇ ਵੱਧ ਚੜ ਕੇ ਆਪਾਂ ਇਹਨਾਂ ਦਾ ਵਧੀਆ ਤਰੀਕੇ ਨਾਲ ਇਹਨਾਂ ਨੂੰ ਤੋਰੂਗੇ ਘਰ ਤੋਂ।
ਅੱਛਾ ਸਰਪੰਚ ਸਾਹਿਬ, ਕੋਈ ਇਦਾਂ ਦਾ ਪਰਿਵਾਰ, ਆਪਾਂ ਦੋ ਮਿੰਟ ਹੋਰ ਲਵਾਂਗੇ, ਕੋਈ ਇਦਾਂ ਦਾ ਪਰਿਵਾਰ ਜਿਹੜੇ ਤੁਹਾਡੇ ਕੋਲ ਆਏ ਹੋਣ ਔਰ ਅੱਖ ਵੀ ਨਮ ਹੋ ਜਾਂਦੀ ਹੈ, ਕਿਉਂਕਿ ਕਈ ਵਾਰੀ ਐਦਾਂ ਹੁੰਦਾ ਕਿਸੇ ਦਾ ਮਾਂ ਪਿਓ ਨਹੀਂ ਹੁੰਦਾ, ਕਿਸੇ ਦਾ ਭੈਣ ਭਰਾ ਨਹੀਂ ਹੁੰਦਾ, ਕੋਈ ਇਕੱਲੀ ਕੁੜੀ ਹੁੰਦੀ ਹੈ, ਬਹੁਤ ਜ਼ਿਆਦਾ ਦੁੱਖਾਂ ਦੇ ਉਹ।
ਬਿਲਕੁਲ ਬਿਲਕੁਲ, ਮੋਸਟਲੀ ਜ਼ਿਆਦਾਤਰ ਪਰਿਵਾਰ ਆਪਣੇ ਕੋਲ ਇਦਾਂ ਦੇ ਹੀ ਆਏ ਆ ਜੀ।
ਹੂੰ
ਕਿਸੇ ਦੇ ਗਰੀਬੀ ਬਹੁਤ ਜ਼ਿਆਦਾ ਹੈ, ਕਈਆਂ ਦੇ ਫਾਦਰ ਨਹੀਂ ਹੈ, ਬ੍ਰਦਰ ਨਹੀਂ, ਕੋਈ ਘਰ 'ਚ ਕਮਾਉਣ ਵਾਲਾ ਨਹੀਂ ਹੈਗਾ।
ਹੂੰ
ਬਹੁਤ ਮਨ ਭਰ ਆਉਂਦਾ ਇਹ ਚੀਜ਼ਾਂ ਸੁਣ ਕੇ ਜਦੋਂ ਆਪਾਂ ਇਹਨਾਂ ਪਰਿਵਾਰਾਂ ਨੂੰ ਮਿਲੇ ਆ ਆਪਾਂ।
ਜੀ।
ਹਾਂ, ਤੇ ਇਸ ਚੀਜ਼ ਦਾ ਉੱਪਰ ਹੋਰ ਵੀ ਹੌਸਲਾ ਮਿਲਿਆ ਵੀ ਆਪਾਂ ਹੋਰ ਅੱਗੇ ਨੂੰ ਵੀ ਆਪਾਂ, ਸਾਡਾ ਪਹਿਲਾ ਉਪਰਾਲਾ ਏ, ਆਪਾਂ ਅੱਗੇ ਵੀ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਵਾਂਗੇ।
ਹੂੰ
ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਦੇਖੋ ਜੀ, ਅਸੀਂ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਸਟੈਪ ਚੱਕਿਆ ਹੈ ਜੀ। ਨਾ ਤਾਂ ਸਾਡੀ ਜੇਬ 'ਚ ਨੋਟ ਤੇ ਕਿ ਸਾਡਾ ਪੈਸਾ ਬਹੁਤ ਹੈ ਅਸੀਂ ਲਾਉਂਗੇ, ਅਸੀਂ ਉਹ ਰੱਬ ਦਾ ਨਾਮ ਲੈ ਕੇ ਅੱਗੇ ਅੱਗੇ ਵਧੇ ਹੈ, ਪਰ ਪਰਮਾਤਮਾ ਨੇ ਕਿਸੇ ਪਾਸੋਂ ਕਮੀ ਨਹੀਂ ਆਣ ਦੇ ਰਿਹਾ। ਸਾਨੂੰ ਪਤਾ ਨਹੀਂ ਹੈ ਜੋ ਕਿ ਕੁਝ ਲੋਕ ਸਾਡੇ ਭਰਾ ਸਾਨੂੰ ਫੋਨ ਕਰਦੇ ਕਿ ਬਾਈ ਜੀ ਆਪਣੀ ਸੰਸਥਾ ਜੋੜੋ। ਮੈਂ ਤਾਂ ਹਾਲੇ ਕਿਉਂਕਿ ਅਸੀਂ ਕੋਈ ਹਾਲੇ ਸੰਸਥਾ ਨਹੀਂ ਬਣਾਈ ਵੀ, ਕੋਈ ਕੁਛ ਨਹੀਂ, ਅਸੀਂ ਬਾਈ ਇੱਕ ਉਪਰਾਲਾ ਰੱਖਿਆ ਏ। ਪਰ ਅੱਗੇ ਨੂੰ ਜਿਵੇਂ ਸਾਡੇ ਭਰਾ, ਸਾਡੀ ਧੀਆਂ ਭੈਣਾਂ ਦੇ ਜਿਹਨਾਂ ਦੇ ਕਾਰਜ ਕੁਝ ਮਹੀਨਿਆਂ ਬਾਅਦ ਹੋ ਰਹੇ, ਕਿਤੇ ਅੱਗੇ ਹੋ ਰਹੇ, ਜ਼ਰੂਰਤਮੰਦ ਜ਼ਰੂਰ ਜੋ ਆਪਣੇ ਭਰਾ ਹੈ ਲੋਕ ਹੈ, ਤਾਂ ਅਸੀਂ ਹੁਣ ਇੱਕ ਸੰਸਥਾ ਅੱਗੇ ਨੂੰ ਸੋਚ ਰਹੇ ਹੈ ਬਣਾਈਏ, ਸਭ ਦਾ ਸਾਥ ਦਈਏ। ਦੇਖੋ ਪਰਮਾਤਮਾ ਦੀ ਕਿਰਪਾ ਨਾਲ ਜੋ ਕਿ ਵਿਆਹ ਦੇਖੋ ਜੀ, ਜੋ ਅਸੀਂ ਇੱਕ ਸੁਪਨਾ ਲੈ ਕੇ ਚੱਲੇ ਆ ਤਾਂ ਇਹਨੂੰ ਆਪਾਂ ਪੂਰਾ ਅੱਗੇ ਤੱਕ ਸਾਕਾਰ ਕਰਨਾ, ਜਿੰਨੇ ਯੋਗ ਅਸੀਂ ਹੈ, ਇਸ ਤੇ ਅਸੀਂ ਖਰੇ ਉਤਰਾਂਗੇ ਜੀ।
ਅੱਛਾ, ਕੋਈ ਹੋਰ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ ਕਿ ਜਿਹੜੇ ਅੱਜ ਦੇ ਵੀ ਸਮੇਂ ਦੇ ਵਿੱਚ ਗਰੀਬਾਂ ਵੱਲ ਘੱਟ ਦੇਖਦੇ ਨੇ, ਕਿਉਂਕਿ ਅੱਜ ਪੰਜਾਬ ਦੇ ਵਿੱਚ ਬਹੁਤ ਘੱਟ ਗਿਆ ਕਿ ਗਰੀਬ ਕੁੜੀਆਂ ਦੇ ਕੋਈ ਵਿਆਹ ਕਰਾ ਹੁੰਦੇ ਤਾਂ ਨੇ, ਪਰ ਉਹ ਸਮਾਂ ਨਹੀਂ ਰਹਿ ਗਿਆ ਕਿ ਜਿੱਦਾਂ ਤੁਸੀਂ ਕਰ ਰਹੇ ਹੋ, ਕਿਉਂਕਿ ਬਹੁਤ ਜ਼ਿਆਦਾ ਘੱਟ ਲੋਕ ਨੇ ਜਿਹੜੇ ਇਦਾਂ ਦਾ ਉਪਰਾਲੇ ਕਰਦੇ ਨੇ। ਕੋਈ ਮੈਸੇਜ?
ਦੇਖੋ ਜੀ, ਮੈਂ ਤਾਂ ਸਭ ਨੂੰ ਕਹੂੰਗਾ ਵੀਰੇ, ਚਲੋ ਆਪਾਂ ਟੂਰਨਾਮੈਂਟ ਵੀ ਸਾਡੇ ਲਈ ਜ਼ਰੂਰੀ ਹੈ, ਕਬੱਡੀ ਕੱਪ ਵੀ ਜ਼ਰੂਰੀ ਹੈ, ਕੁਸ਼ਤੀ ਦੰਗਲ ਵੀ ਜ਼ਰੂਰੀ ਹੈ, ਹਰੇਕ ਚੀਜ਼ ਸਾਡੇ ਲਈ ਜ਼ਰੂਰੀ ਹੈ, ਪਰ ਉਸ ਦੇ ਨਾਲ ਨਾਲ ਜੋ ਕਿ ਸਾਡੀ ਭੈਣ ਹੈ, ਸਾਡੀ ਧੀ ਹੈ, ਇਹਨਾਂ ਦੇ ਵਿਆਹ ਵੀ ਬਹੁਤ ਜ਼ਰੂਰੀ ਹੈ। ਬਾ ਮੈਂ ਤੁਹਾਨੂੰ ਇਹੀ ਗੱਲ ਕਹਿਣਾ ਚਾਹੁੰਦਾ, ਇੱਕ ਗੱਲ ਮੈਂ ਤੁਹਾਨੂੰ ਹੋਰ ਸੰਦੇਸ਼ ਦੇਣਾ, ਕੁਛ ਬੰਦੇ ਸਾਡੇ ਨਾਮ ਤੇ ਪੈਸੇ ਇਕੱਠੇ ਕਰ ਰਹੇ ਆ, ਸਾਨੂੰ ਬਦਨਾਮ ਕਰਨ ਦੀ ਬਹੁਤ ਕੋਸ਼ਿਸ਼ ਕਰ ਰਹੇ ਆ, ਜੋ ਕਿ ਸਾਨੂੰ ਪਤਾ ਲੱਗਿਆ ਹੈ। ਕੁਛ ਕਹਿ ਰਹੇ ਆ ਕਿ ਗਿਆਰਾਂ ਹਜ਼ਾਰ ਰੁਪਏ ਲੈ ਕੇ ਕੋਈ ਰਜਿਸਟ੍ਰੇਸ਼ਨ ਮੰਗ ਰਿਹਾ ਕਿਸੇ ਨੇ ਕੁਛ। ਮੈਂ ਤੁਹਾਨੂੰ ਇੱਕ ਇਸ ਵੀਡੀਓ ਰਾਹੀਂ ਇੱਕ ਗੱਲ ਕਹਿਣਾ ਚਾਹੁੰਦਾ, ਅਸੀਂ ਕੋਈ ਕਲੈਕਸ਼ਨ ਨਹੀਂ ਕਰ ਰਹੇ, ਕਿਸੇ ਦੇ ਅਸੀਂ ਪੈਸਾ ਨਹੀਂ ਮੰਗ ਰਹੇ, ਕਿਸੇ ਜਗ੍ਹਾ ਜਗ੍ਹਾ ਜਾ ਕੇ ਅਸੀਂ ਪੈਸਾ ਨਹੀਂ ਮੰਗ ਰਹੇ। ਪਰ ਜੋ ਅਗਰ ਤੁਹਾਡੇ ਕੋਲ ਕੋਈ ਏਦਾਂ ਦਾ ਬੰਦਾ ਆਉਂਦਾ ਹੈ ਤਾਂ ਸਾਨੂੰ ਜ਼ਰੂਰ ਕੰਟੈਕਟ ਕਰਿਓ, ਕਿਉਂਕਿ ਅੱਜ ਦੇ ਟਾਈਮ 'ਚ ਕਿਆ ਹੈ, ਮੈਂ ਤਾਂ ਲੋਕਾਂ ਦੇ ਇਹ ਗੱਲ ਤੇ ਹੈਰਾਨ ਹੈ ਕਿ ਦੇਖੋ ਭਲਾਈ ਦਾ ਕੰਮ ਚੱਲ ਰਿਹਾ, ਆਪਣੇ ਪੂਰੇ ਪੰਜਾਬ ਵਾਸੀ ਆਪਣਾ ਸਾਥ ਦੇ ਰਹੇ ਹੈ, ਪਰ ਆਪਣੇ ਕੁਝ ਲੋਕ ਹੈ ਜੋ ਕਿ ਇਹ ਕਾਰਜ ਨੂੰ ਪੂਰਾ ਨਹੀਂ ਹੋਣ ਦੇ ਰਹੇ। ਪਰ ਸਾਡੇ ਸਾਹਮਣੇ ਕੋਈ ਆ ਨਹੀਂ ਰਿਹਾ, ਪਿੱਛੋਂ ਪਿੱਛੋਂ ਕੁਛ ਨਾ ਕੋਈ ਨੈਗੇਟਿਵਿਟੀ ਕਰ ਰਹੇ, ਕੁਛ ਕਰ ਰਹੇ, ਪਰ ਸਾਨੂੰ ਇਹਦਾ ਕੋਈ ਫਰਕ ਨਹੀਂ, ਪਰਮਾਤਮਾ ਦੀ ਪੂਰੀ ਮਿਹਰ ਹੈ, ਸਭ ਕੁਝ ਉਹਦੀ ਭੁਗਤਣਾ ਜੀ ਭਾਜੀ, ਆਪਾਂ ਇੱਕ ਸੋਚ ਕੇ ਚੱਲਦੇ ਆ। ਪਰ ਮੈਨੂੰ ਸਭ ਨੂੰ ਹੱਥ ਜੋੜ ਕੇ ਗੁੰਜਾਇਸ਼ ਹੈ, ਆਉਣ ਵਾਲੀ ਬਾਈ ਸਤੰਬਰ ਨੂੰ ਕੁਛ ਭਰਾ ਸਾਨੂੰ ਮੈਸੇਜ ਕਰਦੇ ਬਾਈ ਅਸੀਂ ਆ ਸਕਦੇ, ਅਸੀਂ ਆ ਸਕਦੇ। ਵੀਰ ਜੀ ਇਹ ਸਮੂਹਿਕ, ਜਿਵੇਂ ਸਰਪੰਚ ਸਾਹਿਬ ਨੇ ਸਾਡੇ ਕਿਹਾ, ਇਹ ਸਮੂਹਿਕ ਕੰਮ ਹੈ, ਪੂਰੇ ਪੰਜਾਬ ਵਾਸੀ ਦਾ ਯੋਗਦਾਨ ਹੈ, ਸਭ ਦੀ ਸੇਵਾ ਨਾਲ ਆਪਾਂ ਆਪਣੀ ਭੈਣਾਂ ਨੂੰ ਆਸ਼ੀਰਵਾਦ ਦੇਣਾ, ਤੁਹਾਡੀ ਧੀਆਂ ਨੂੰ ਆਸ਼ੀਰਵਾਦ ਦੇਣਾ, ਸਭ ਨੇ ਪਹੁੰਚਣਾ। ਬਸ ਇਹੀ ਸੰਦੇਸ਼ ਤੁਹਾਨੂੰ ਅਸੀਂ ਕਹਿਣਾ ਚਾਹੁੰਦੇ ਹਾਂ। ਧੰਨਵਾਦ ਜੀ।
ਜਾਂਦੇ ਹੋਏ ਤੁਸੀਂ ਸਿਰਫ ਇਹ ਦੱਸ ਦਿਓ, ਐਡਰੈਸ ਦੱਸ ਦਿਓ ਤੇ ਆਪਣਾ ਫੋਨ ਨੰਬਰ ਵਗੈਰਾ ਜਿਹੜੇ ਲੋਡ ਕਰ ਸਕਦੇ। ਵੈਸੇ ਤਾਂ ਮੈਂ ਪੋਸਟਰ ਵਿੱਚ ਪਾ ਦੇਣਾ, ਮੈਂਸ਼ਨ ਵੀ ਕਰ ਦਾਂਗੇ ਆਪਾਂ ਨੰਬਰ, ਫਿਲਹਾਲ ਤੁਸੀਂ ਦੱਸ ਦਿਓ।
ਜਿਹੜਾ ਐਡਰੈਸ ਹੈ ਜੀ, ਇਹ ਕੁਰਾਲੀ ਮੋਰਿੰਡੇ ਰੋਡ ਤੇ ਰੰਗੀ ਪੈਲੇਸ ਹੈ ਜੀ। ਕੁਰਾਲੀ ਮੋਰਿੰਡੇ ਤੋਂ ਆਪਾਂ ਜਾਂਦੇ ਆ, ਸੈਂਟਰ ਦੇ ਵਿੱਚ ਪੈਲੇਸ ਪੈਂਦਾ ਜੀ, ਉੱਥੇ ਆਪਣਾ ਪ੍ਰੋਗਰਾਮ ਜੋ ਬਾਈ ਸਤੰਬਰ ਦਿਨ ਸੋਮਵਾਰ ਨੂੰ ਹੈ ਜੀ, ਤਾਂ ਸਭ ਨੇ ਹੁਮ ਹੁਮਾ ਕੇ ਪਹੁੰਚਣਾ ਜੀ, ਆਪਣੀ ਧੀਆਂ ਨੂੰ, ਆਪਣੇ ਭੈਣਾਂ ਨੂੰ ਆਸ਼ੀਰਵਾਦ ਦੇਣਾ ਜੀ। ਧੰਨਵਾਦ ਜੀ।
ਸੋ ਧੰਨਵਾਦ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ, ਸੋ thank you ਜੀ ਸਰਪੰਚ ਸਾਹਿਬ, thank you, thank you.
ਧੰਨਵਾਦ ਜੀ ਬਹੁਤ ਬਹੁਤ।
ਸੋ ਇਹ ਸੀ ਜੀ ਆਪਣੇ ਨਾਲ ਦੀਪੂ ਕੁਰਾਲੀ, ਜਿਨ੍ਹਾਂ ਨੇ ਇਕਵੰਜਾ ਕੁੜੀਆਂ ਦੇ ਵਿਆਹ ਰੱਖੇ ਹੋਏ ਨੇ ਬਾਈ ਸਤੰਬਰ ਨੂੰ, ਅਤੇ ਉਹਨਾਂ ਦੇ ਦੋਸਤ ਅਮਨਦੀਪ ਸਿੰਘ ਸਰਪੰਚ। ਸੋ ਗੱਲਬਾਤ ਕੀਤੀ, ਸੋ ਕਿੱਦਾਂ ਦੀ ਲੱਗੀ ਗੱਲਬਾਤ ਤੁਸੀਂ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ lok chetna tv ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਖਰੜ।